ਅੱਕ ਬਹੁਤ ਹੀ ਗੁਣਕਾਰੀ ਚੀਜ਼ ਹੈ, ਪੈਰਾਂ ਤੋਂ ਲੈ ਕੇ ਸਿਰ ਤੱਕ ਇਹਦੇ ਗੁਣ ਦੱਸਦੇ ਐ। ਲਓ ਦੇਖ ਲਓ ਹਨਾ, ਜਿਵੇਂ ਹੁਣ ਕਈ ਵਾਰੀ ਆਪਾਂ ਸਫ਼ਰ ਕਰਦੇ ਆਂ, ਘੇਰ ਚੜਨ ਲੱਗ ਜਾਂਦੀ, ਉਲਟੀਆਂ ਲੱਗ ਜਾਂਦੀਆਂ ਹਨਾ। ਇੱਕ ਪੱਤਾ ਉਧਰਲੀ ਤਲੀ ਥੱਲੇ, ਪੈਰ ਦੀ ਥੱਲੇ, ਇੱਕ ਥੱਲ ਉਧਰਲੀ ਥੱਲੇ ਧਰ ਲਓ, ਠੀਕ ਹੈ। ਤੁਹਾਨੂੰ ਪਤਾ ਵੀ ਨਹੀਂ ਲੱਗਦਾ ਵੀ ਸਫ਼ਰ ਕਰਦਿਆਂ ਨੂੰ ਤੁਹਾਨੂੰ ਕਦੇ ਉਲਟੀ ਵੀ ਆਉਂਦੀ ਸੀ, ਠੀਕ ਹੈ। ਜੇ ਹੋਰ ਤਾਂ ਗੱਲ ਕਰੀਏ, ਆਪਣਾ ਮੱਸਲ ਦੁਖਣ ਲੱਗ ਜਾਂਦਾ ਜਾਂ ਕੋਈ ਨਾੜਾਂ 'ਚ ਸੋਜ ਆ ਜਾਂਦੀ ਹੈ ਹਨਾ, ਉੱਥੇ ਇਹਨੂੰ ਤੇਲ 'ਚ ਕਲਕਾ ਕੇ ਕਾਲੇ ਕਰਕੇ ਠਾਰ ਕੇ ਬੰਨ ਲਓ ਦੋ ਦਿਨ, ਤਾਂ ਤੁਹਾਡੇ ਇੱਕ ਸੌ ਇੱਕ ਪਰਸੈਂਟ ਉਹ ਪ੍ਰੋਬਲਮ ਜੜੋਂ ਖਤਮ ਹੋ ਜੂ। ਜੇ ਹੋਰ ਆਪਾਂ ਤਾਂ ਗੱਲ ਕਰੀਏ ਵੀ ਆਪਾਂ ਨੂੰ ਕਈ ਵਾਰੀ ਬੁਖਾਰ ਚੜ ਜਾਂਦਾ, ਬਾਰੀ-ਬਾਰੀ ਉਤਰਦਾ ਨਹੀਂ, ਟਾਈਫਾਇਡ ਦਾ ਰੂਪ ਲੈ ਲੈਂਦਾ। ਇੰਨਾ ਕੁ ਪੱਤਾ ਰੋਜ਼ ਅੱਕ ਦਾ ਲੈ ਕੇ, ਇੰਨਾ ਕੁ ਪਾਣ ਦਾ ਪੱਤਾ ਲੈ ਲਓ, ਠੀਕ ਹੈ। ਦੋਨੇ ਤੜਕੇ ਧੋ ਕੇ ਨਿਰਨੇ ਕਾਲਜੇ ਚੱਬ ਲਓ ਪੰਜ ਸੱਤ ਦਿਨ, ਜੜੋਂ ਖਤਮ ਹੋ ਜੂ ਟਾਈਫਾਇਡ। ਜੇ ਆਪਾਂ ਹੋਰ ਜਾੜ ਦੀ ਗੱਲ ਕਰੀਏ, ਆਪਣੇ ਜਾੜਾਂ ਨਹੀਂ ਹਟਦੀਆਂ ਹੁੰਦੀਆਂ, ਆਪਾਂ ਕਿੰਨੇ ਮਰਜ਼ੀ ਪੇਨ ਕਿਲਰ ਲੈ ਲਈਏ ਹਨਾ। ਜੇ ਇੱਧਰਲੀ ਜਾੜ ਦੁਖਦੀ ਹੈ ਤਾਂ ਇਹਨੂੰ ਦੋਨੇ ਪਾਸੋਂ ਤੇਲ ਦਾ ਚੋਪੜ ਕੇ ਤਵੇ ਤੇ ਧਰ ਲਓ, ਝੱਗ ਜੀ ਆਜੂ, ਝੱਗ ਉਹਨੂੰ ਕੌਲੀ ਚ ਲਾ ਲਓ। ਇੱਧਰਲੀ ਜਾੜ ਦੁਖਦੀ ਹੈ, ਇੱਧਰਲੇ ਕੰਨ 'ਚ ਪਾ ਲਓ, ਇੱਧਰਲੀ ਜਾੜ ਦੁਖਦੀ ਹੈ, ਇੱਕ ਬੂੰਦ ਇੱਧਰਲੇ ਕੰਨ 'ਚ ਪਾ ਲਓ, ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਦਰਦ ਹਟ ਜੂਗਾ। ਸਾਂਭ ਕੇ ਰੱਖਿਆ ਕਰੋ, ਸਾਡੇ ਬਹੁਤ ਹੈ ਇਹ ਅੱਕ ਦੇ ਬੂਟੇ। ਓਕੇ ਜੀ।